ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਬੂਹ। ਬੂਹ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਬੂਹ ਹੈਗਾ ਦੋਸਤੋ। ਹਰੀਕੇ ਪੱਤਣ ਤੋਂ ਜਿਹੜਾ ਰੋਡ ਦੋਸਤੋ ਪੱਟੀ ਮੋੜ ਭਿੱਖੀਵਿੰਡ ਖਾਲੜਾ ਰੋਡ ਆ, ਇਸੇ ਰੋਡ ਦੇ ਉੱਪਰ ਪਿੰਡ ਬੂਹ ਨੂੰ ਸੜਕ ਨਿਕਲਦੀ ਆ, ਜੋ ਕਿ ਬਿਲਕੁਲ ਹਰੀਕੇ ਪੱਤਣ ਤੋਂ ਕੋਈ ਅੱਧਾ ਕਿਲੋਮੀਟਰ ਕਿਲੋਮੀਟਰ ਦੀ ਦੂਰੀ ਤੇ ਹੈਗੀ ਆ। ਵੀਰ ਗੁਰਲਾਲ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਵੀਰ ਨੇ ਬਿਲਕੁਲ ਨਵਾਂ ਨਵਾਂ ਸ਼ੁਰੂ ਕੀਤਾ ਤੇ 4 ਵਹਿੜਾਂ ਅੱਜ ਤੁਹਾਨੂੰ ਦਿਖਾਉਣੀਆਂ ਨੇ ਆਪਾਂ ਇਸ ਘਰੋਂ। ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 16 ਫਰਵਰੀ ਆ, ਸਮਾਂ ਕੋਈ ਮਾਰਨਿੰਗ ਦੇ 10:30 11 ਵਜੇ ਦਾ। ਪਸ਼ੂ ਆਲਮੋਸਟ ਸਾਰੇ ਗੱਭਣ ਆ, ਵੈਸੇ 3 ਗੱਭਣ ਵਹਿੜਾਂ ਨੇ, ਇੱਕ ਸੂਈ ਵਹਿੜ ਆ। ਬਾਕੀ ਪੂਰੀ ਡਿਟੇਲ ਆਪਾਂ ਤੁਹਾਨੂੰ ਵੀਰ ਗੁਰਲਾਲ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵਹਿੜ ਜਿਹੜੀ ਵੀ ਪਸੰਦ ਆਊਗੀ ਉਹਦੀ ਨਰਕ ਪਰਖਾ ਖਾਸ ਤੌਰ ਤੇ ਦੋਸਤੋ ਘਰੇ ਆਣ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ। ਤੇ ਬਾਕੀ ਜਿਹੜੇ ਵੀਰ ਨੂੰ ਗੱਭਣ ਪਸ਼ੂ ਪਸੰਦ ਆਊਗਾ, ਚੌਂ ਥਣਾਂ ਦਾ ਤਿੱਪ ਗਏ, ਤੇ ਜੇਕਰ ਦੋਸਤੋ ਇੱਕ ਸੋਇਆ ਸੋਇਆ ਨਾਗਾ ਬਿਲਕੁਲ ਦੋ ਡੰਗ ਚੋ ਕੇ ਇੱਕ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਕਿਉਂਕਿ ਪੈਸੇ ਖਰਚ ਕਰਨੇ ਆ ਕਿਸੇ ਵੀਰ ਨੇ, ਅੱਗੋਂ ਆਪ ਆਪਣੀ ਤਸੱਲੀ ਕਰਕੇ ਲੈ ਕੇ ਆਏ ਨੇ, ਤੇ ਆਪ ਤੁਸੀਂ ਵੀ ਜਿਹੜੇ ਵੀਰ ਕੋਈ ਖਰੀਦਣ ਆ ਰਿਹਾ ਆਪਦੀ ਤਸੱਲੀ ਜ਼ਰੂਰ ਕਰਕੇ ਲੈ ਕੇ ਜਾਇਓ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਪੁੱਛਦੇ ਹਾਂ ਕੀ ਮੁੱਲ ਨੇ, ਕੀ ਸੂਆ, ਕਿੰਨੇ ਕੁ ਦਿਨ ਬਾਕੀ ਏ ਇਹਨਾਂ ਪਸ਼ੂਆਂ ਦੇ ਸੂਣ ਦੇ ਵਿੱਚ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਗੁਰਲਾਲ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਗੁਰਲਾਲ। ਅੱਛਾ ਵੀਰ ਗੁਰਲਾਲ, ਨਾਲ ਦੀ ਨਾਲ ਇੱਕ ਘਰੇਲੂ ਆਪਣਾ ਕੰਮ ਵੀ ਹੈਗਾ, ਪਸ਼ੂ ਡੇਅਰੀ ਦਾ ਕੰਮ ਵੀ ਆ, ਨਾਲ ਦੀ ਨਾਲ ਇੱਕ ਫਿਰ ਪਸ਼ੂ ਵਪਾਰ ਦਾ ਕੰਮ ਵੀ ਸ਼ੁਰੂ ਕੀਤਾ ਜੇ, ਠੀਕ ਆ।
ਹਾਂਜੀ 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 ਵੀਰ ਜੀ। ਹਾਂਜੀ
ਤੇ 4 ਵਹਿੜਾਂ ਅੱਜ ਮੈਨੂੰ ਲੱਗਦਾ ਵੀ ਗੱਭਣ ਵਹਿੜਾਂ ਦੀ ਗਿਣਤੀ ਜ਼ਿਆਦਾ ਹੈ ਆਪਣੇ ਕੋਲ ਆ, ਤੇ ਇੱਕ ਸੂਈ ਆ ਜੀ, ਠੀਕ ਹੈ।
ਹਾਂਜੀ ਹਾਂਜੀ, ਤਿੰਨ ਗੱਭਣਾਂ ਵੀਰ ਜੀ। ਹਾਂਜੀ, ਤੇ ਇੱਕ ਸੂਈ ਹੈ। ਹਾਂਜੀ
ਅੱਛਾ ਵੀਰ ਗੁਰਲਾਲ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਇਸ ਵਹਿੜ ਤੋਂ ਕਰ ਲੈਣੀ ਆ ਜਿਹੜੀ ਪਹਿਲੇ ਨੰਬਰ ਤੇ ਖੜੀ ਆ।
ਹਾਂਜੀ ਵੀਰ ਜੀ। ਹਾਂਜੀ
ਇਹਦੀ ਡਿਟੇਲ ਵੀਰ ਜੀ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ ਵੀ ਕੀ ਹੈਗੀ ਆ, ਸੂਆ ਕਿੰਨਵਾਂ ਅੱਗੇ ਸੂਣ ਵਾਲੀ ਆ।
ਵੀਰ ਜੀ, ਪਹਿਲਾ ਸੂਆ ਸੂੰਦੀ ਆ ਤੇ ਦਿਨ ਅਜੇ ਖੜਦੀ ਆ, ਹਫਤਾ ਖੜਦੀ ਆ।
ਹਾਂਜੀ, ਹਫ਼ਤਾ ਕੁ ਲੈ ਜੂਗੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪਹਿਲਾ ਸੂਆ ਵੈੜ ਨੇ ਸੂਣਾ, ਹਫ਼ਤਾ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਬੋਦੀ ਵਾਲੀ ਵੈੜ ਆ, ਬਿਲਕੁਲ ਛੋਟੇ ਜਿਹੇ ਕੰਨ ਆ, ਨਸਲ ਬਰੀਡ ਦੇ ਵਿੱਚ ਵੀ ਹੈਗੀ ਆ, HF ਦੇ ਵਿੱਚ ਕੋਈ ਮੰਨ ਕੇ ਵੀ ਸੌਦਾ ਤੁਸੀਂ ਕਰ ਸਕਦੇ ਜੇ। ਠੰਡੀ ਧੀਰੀ, ਸੀਲ ਸਲੱਗ,
ਬਾਕੀ ਇਹ ਆ ਵੱਟ ਵੁੱਟ ਸਾਰੇ ਕੱਢ ਕੇ ਸੂਗੀ।
ਢਿੱਲਾ ਢੁੱਲਾਂ ਬਹੁਤ ਨੇ ਹੈ,
ਹਾਂਜੀ ਹਾਂਜੀ, ਆਹ ਵਿਖਾ ਲਓ।
ਠੀਕ ਆ। ਬਾਕੀ ਨਖੇੜ ਆਪਸੀ ਥਣਾਂ ਦਾ ਵੇਖੋ ਦੋਸਤੋ, ਹੱਥੀ ਚਵਾਈ ਦਾ ਥਣ।
ਹਾਂਜੀ
ਸੋ ਆਰਡਰ ਕਾਫੀ ਸੋਹਣਾ ਬਣਾਊਗੀ, ਹਜੇ 10 ਤੋਂ 12 ਕੁ ਦਿਨ ਲੈਂਦੀ ਹੈ ਜੀ,
ਹਾਂਜੀ ਹਾਂਜੀ, ਇੱਥੇ ਵੀਰ ਜੀ ਲੈ ਜਾਓ, ਅਜੇ ਗੂੰਦ ਹੀ ਆਉਂਦੀ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ 10 ਤੋਂ 12 ਕੁ ਦਿਨ ਦੋਸਤੋ ਹਜੇ ਲੈ ਕੇ ਜਾਊਗੀ।
ਬਾਕੀ ਕੱਦ ਕੁੱਦ ਦਿਖਾ ਦਿਓ, ਕੱਦ ਬੜਾ ਆ।
ਤੇ ਬਾਕੀ ਕੱਦ ਇੱਕ ਦੋਸਤੋ ਆਪਾਂ ਸਿਰੇ ਵਾਲੀ ਗੱਲ ਹੀ ਕਰ ਦੇਣੀ ਆ ਵੀ ਕੱਦ ਵੱਡਾ ਪੂਰਾ, ਬੇਲ ਬੂਲ ਦੀ ਸੋਹਣੀ ਆ, ਕੱਦ ਵੱਡਾ ਵੀ ਫੁੱਲ ਵੱਡੀ ਹਾਈਟ ਆ, ਕੋਈ ਛੋਟੀ ਨਹੀਂ ਹੈਗੀ।
ਹੂੰ
ਤੇ ਬਾਕੀ ਜਿਹੜੀਆਂ ਵਹਿੜਾਂ ਹੋਣਗੀਆਂ ਦੋ ਅਗਲੀਆਂ ਇੱਕੋ ਜਿਹੇ ਕੱਦ ਦੀਆਂ ਹੋਣਗੀਆਂ, ਇਹ ਉਹਨਾਂ ਵਹਿੜਾਂ ਤੋਂ ਵੱਡੀ ਆ ਵਹਿੜ। ਤੇ ਪਹਿਲਾ ਸੂਆ ਸੂਣਾ, ਬਾਕੀ ਮੁੱਠੀ ਥਣ ਆ, ਬਣੂ ਬੁਣੂ ਪੂਰਾ ਹਜੇ 12 ਕੁ ਦਿਨ ਕੱਢਦੀ ਆ।
ਹਾਂਜੀ ਹਾਂਜੀ, ਬਾਕੀ ਸੀਲ ਠੰਡੀ ਵੀਰ ਜੀ ਬੜੀ, ਭਾਵੇਂ ਇਦਾਂ ਕੋਈ ਬੈਠਾ ਰਹੇ ਵੀਰ ਭਰਾ।
ਲਓ ਜੀ,
ਹਾਂਜੀ
ਲਓ ਜੀ, ਠੀਕ ਆ। ਤੇ ਵੀਰੇ ਖੋਲ ਕੇ ਤੋੜ ਕੇ ਦਿਖਾਈਏ ਇੱਕ ਵਾਰੀ। ਠੀਕ ਆ ਜੀ। ਬਾਕੀ ਪ੍ਰਿੰਟ ਜਿਹੜਾ ਦੋਸਤੋ ਬਲੈਕ ਤੇ ਵਾਈਟ ਡੱਬ ਹੈਗੇ ਆ ਵੈੜ ਦੇ ਵਿੱਚ, ਵੱਡੇ ਕੱਦ ਦੇ ਵਿੱਚ। ਤੇ ਬਾਕੀ ਬਣਦਾ ਸਮਾਂ ਸਾਰੇ ਵੀਰਾਂ ਨੂੰ ਪਤਾ ਵੀ ਜੇਕਰ 10 ਤੋਂ 12 ਕੁ ਦਿਨ ਹਜੇ ਪਏ ਆ ਪਸ਼ੂ ਤੇ, ਤੇ ਤਕਰੀਬਨ ਕਸਮੇ ਲੇਵੇ ਦੀ ਬਣੂਗੀ, ਟਾਇਟ ਅੱਡਰ ਹੋਊਗਾ ਇਹਦਾ। ਤੇ ਆਹ ਲਓ, ਠੀਕ ਆ। ਅੱਛਾ ਵੀਰ ਗੁਰਲਾਲ, ਕੀ ਮੁੱਲ ਕਰਦੇ ਇਹਦਾ?
ਵੀਰ ਜੀ ਇਹਦਾ ਮੁੱਲ ਆਪਾਂ ਜਾਇਜ਼ ਹੀ ਕਰਨਾ ਵਾ।
ਹਾਂਜੀ
ਬਾਕੀ ਵੈੜ ਜੇ ਕਿਸੇ ਵੀਰ ਨੇ ਸਾਂਭ ਲਈ ਫਿਰ ਤਾਂ ਚਲੋ 2 ਰੁਪਈਏ ਉਹਨੂੰ ਵੀ ਦੇ ਜੂ, ਜੇ ਕੋਈ ਵਪਾਰੀ ਵੀਰ ਵੀ ਆਪਣੇ ਤੋਂ ਗਾਂਹ ਲੈ ਜਾਂਦਾ ਵਾ।
ਹਾਂਜੀ ਹਾਂਜੀ,
ਹੁਣ ਆਪਾਂ 52 ਕੁ ਮੁੱਲ ਕਰਦੇ ਆ ਤੇ ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਵੀਰੇ। 52 ਚੋਂ
ਹਾਂਜੀ, 50 ਦੀ ਦੇ ਦਾਂਗੇ ਵੈੜ ਆਪਾਂ।
ਹਾਂ ਨਾ ਜਿਹੜੀ।
ਹਾਂਜੀ, ਉਹ ਚੋਂ ਵੀ ਛੋਟ ਛੱਪਾ ਕਰ ਦਾਂਗੇ ਵੀਰ ਭਰਾ ਦਾ।
ਠੀਕ ਹੈ ਭਰਾ।
ਹਾਂਜੀ
ਲਓ ਦੋਸਤੋ, 52,000 ਡਿਮਾਂਡ ਆ ਤੇ 2000 ਲੈਸ 50,000 ਦੀ ਵੀਰਾਂ ਦਾ ਵੀ ਦੇ ਦਿਆਂਗੇ, ਤੇ ਉਹਦੇ ਚੋਂ ਵੀ ਕੋਈ ਮਾਣ ਤਾਣ ਜਿਹੜਾ ਹੋਊਗਾ ਮੌਕੇ ਤੇ ਉਹ ਵੀ ਹੋ ਜਾਊਗਾ ਘਰੇ ਕੋਈ ਆਇਆਂ ਦਾ।
ਹਾਂਜੀ, ਬਾਕੀ ਵਿਖਾ ਦਿਓ। ਹਾਂਜੀ,
ਸੋ ਬਾਕੀ ਤੁਸੀਂ ਵੇਖੋ, ਠੰਡੀ ਧੀਰੀ ਆ, ਸੀਲ ਸਲਾਗਾ ਜਿੱਦਾਂ ਮਰਜ਼ੀ ਆ।
ਬਾਕੀ ਆ ਸਾਰੀਆਂ ਢਿੱਲਾਂ ਵੀਰ ਜੀ ਨੇ ਕੱਢਣੀਆਂ, ਵੇਖ ਲਓ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹਾਂਜੀ, ਅਜੇ ਗੂੰਦ ਆਉਂਦਾ ਹੀ ਆ।
ਹਜੇ ਤਿੱਪਣ ਤੇ ਦੋਸਤੋ ਗੂੰਦ ਆਉਂਦੀ ਆ ਤੇ ਐਸਟੀਮੇਟਡ ਸਮਾਂ ਬਸ ਕੋਈ 12 ਕੁ ਦਿਨ ਹਜੇ ਲੈਂਦੀ ਆ।
ਹਾਂਜੀ।
ਸੋ ਬਾਕੀ ਠੀਕ ਆ, ਫੇਸ ਕੁਆਲਿਟੀ ਇੱਕ ਵਾਰੀ ਤੁਸੀਂ ਵੇਖ ਲਓ ਮੂੰਹ ਮੱਥੇ ਦੀ ਵੀ।
ਬਾਕੀ ਬੋਦੀ ਵਾਲੀ ਵੈੜ ਆ, ਮੂੰਹ ਮੱਥਾ ਵਿਖਾ ਦਿਓ। ਹਾਂਜੀ
ਠੀਕ ਹੈ ਜੀ, ਬੋਦੀ ਵਾਲੀ ਵੈੜ ਆ ਤੇ 10-12 ਕੁ ਦਿਨ ਆਈਡੀਆ ਮੰਨ ਕੇ ਕੋਈ ਸੌਦਾ ਕਰ ਲਿਓ, ਬਣੂਗੀ ਪੂਰਾ ਕਰਮ ਵਾਲੀ। ਸੈਕਿੰਡ ਨੰਬਰ ਤੇ ਵੀਰ ਗੁਰਲਾਲ ਸਿੰਘ ਜਿਹੜੀ ਅਗਲੀ ਆਪਣੇ ਕੋਲ ਆ ਵੈੜ ਆ, ਇਹ ਸੂਈ ਆ ਜੀ?
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਇਹ ਸੂਈ ਆ।
ਅੱਛਾ ਜੀ, ਇਹਨੂੰ ਸਮਾਂ ਕਿੰਨਾ ਕੁ ਅੱਜ ਹੋ ਗਿਆ ਜੀ?
ਹਾਂਜੀ, ਇਹ ਵੀਰ ਜੀ ਹੈਗਾ ਵਾ ਪਹਿਲਾ ਸੂਆ, ਸੂਈ ਆ ਵੈੜ।
ਪਹਿਲਣ?
ਹਾਂਜੀ, ਤੇ ਇਹਨੂੰ ਮਹੀਨਾ ਕੁ ਵੀਰ ਜੀ ਹੋ ਗਿਆ ਹੋਊਗਾ ਸੂਈ ਨੂੰ।
ਅੱਛਾ ਜੀ, ਮਹੀਨਾ ਕੁ ਹੋ ਗਿਆ।
ਹਾਂਜੀ, ਬਾਕੀ ਅੱਗੋਂ ਕਿਸੇ ਨੇ ਆਪਦੀ ਸਮਝ ਦੇ ਨਾਲ, ਹਾਂਜੀ, ਜਿੱਦਾਂ ਮਰਜ਼ੀ ਕੋਈ ਸਮਝ ਲੇ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਹੈ ਬਿਨਾਂ ਬੱਚੇ ਤੋਂ ਆ, ਪਰ ਮਹੀਨਾ ਕੁ ਐਸਟੀਮੇਟ ਸਮਾਂ ਹੋ ਗਿਆ ਵੀ ਮਹੀਨੇ ਕੁ ਦੀ ਸੂਈ ਆ ਤੇ ਸੂਆ ਪਹਿਲਾਂ ਹੀ ਆ।
ਹਾਂਜੀ ਹਾਂਜੀ।
ਤੇ ਦੁੱਧ ਹੁਣ ਕਿੰਨਾ ਚਵਾ ਦਾਂਗੇ ਆਪਾਂ?
ਹੁਣ ਵੀਰ ਜੀ ਆਪਾਂ 14 ਕਿਲੋ ਆਪਣੇ ਆਪਦੇ ਇੱਥੋਂ ਵੀ ਲਾ ਲਾ ਵੀ ਆਪਾਂ ਕੰਡੇ ਤੇ ਚੜਾ ਕੇ ਦੇ ਦਾਂਗੇ 14 ਕਿਲੋ।
ਠੀਕ ਆ ਜੀ, ਠੀਕ ਆ ਜੀ।
ਹਾਂਜੀ, ਦੁੱਧ। ਹਾਂਜੀ,
ਲਓ ਵੀ ਭਰਾਵੋ, 14 ਕਿਲੋ ਹੁਣ ਦੁੱਧ ਵੀਰਾਂ ਦਾ ਵੀ ਆਪਾਂ ਘਰੋਂ ਚਵਾ ਦਿਆਂਗੇ ਜਿਹੜਾ ਕੋਈ ਵੀਰ ਆਉਂਦਾ ਖਰੀਦਣ। ਤੇ ਬਾਕੀ ਚੋਣ ਚਾਣ ਕਿਸੇ ਥਣ ਦੇ ਵਿੱਚੋਂ ਕੋਈ ਵਾਧ ਘਾਟ ਕੋਈ ਧਾਰਾਂ ਦੀ ਹੋਵੇ।
ਨਾ ਨਾ ਵੀਰ ਜੀ, ਇੱਕ ਨੰਬਰ ਆ ਚਵਾਈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਇਹਨੂੰ ਵੰਗਾ ਪਾਉਣ ਦੀ ਨਹੀਂ ਕੀ ਲੋੜ, ਇਦਾਂ ਹੀ ਭਾਵੇਂ ਕੋਈ ਵੀਰ ਭਰਾ ਬਹਿ ਜਾਏ, ਕੋਈ ਚੱਕਰ ਨਹੀਂ, ਕੋਈ ਹਿਲਦੀ ਨਹੀਂ ਕਰਮਾਂ ਵਾਲੀ ਕਿਤੇ।
ਤੇ ਹੱਥੀ ਚਵਾਈ ਵਧੀਆ ਹੋ ਜਾਂਦੀ ਆ। ਠੀਕ ਹੈ ਜੀ।
ਹਾਂਜੀ, ਆਹ ਵਿਖਾ ਦਿਓ,
ਬਾਕੀ ਆਹ ਦੋਸਤੋ ਤਸੱਲੀ ਜਿਹੜੀ ਕਰਾਉਣ ਦਾ ਇਹੋ ਮਕਸਦ ਹੁੰਦਾ ਵੀ ਕਿਸੇ ਭੈਣ ਭਰਾ ਨੂੰ ਇਹ ਨਾ ਲੱਗੇ ਵੀ ਕੋਈ ਹਨਾ ਛੜਾਕਲ ਜਾਂ ਪਸ਼ੂ ਆ ਜਾਂ ਕੋਈ ਲੱਤ ਛੱਡ ਮਾ ਕਰਦਾ।
ਆਹ ਥਾਣੇ ਵੀ ਵਿਖਾ ਦਿਓ। ਹਾਂਜੀ, ਨਹੀਂ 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 ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਤੇ ਠੰਡੀ ਧੀਰੀ ਆ, ਸੀਲ ਸਲਾਗਾ।
ਹਾਂਜੀ
ਬਾਕੀ ਡਿਜ਼ਾਈਨ ਡਿਜ਼ੂਨ ਪੂਰਾ, ਪਰਸ ਕੱਲਾ ਨਵਾਇਆ ਧਵਾਇਆ ਵੀਰ ਨੇ ਘਾਟਾ ਪਸ਼ੂ, ਕਿਉਂਕਿ ਇੱਕ ਮਾਰਨਿੰਗ ਦਾ ਟਾਈਮ ਆ।
ਹਾਂਜੀ ਹਾਂਜੀ
ਤੇ ਲਿਆਓ ਵੀਰ ਖੋਲ ਕੇ ਤੋਰ ਦਈਏ। 14 ਕਿਲੋ ਦੁੱਧ ਤੇ ਚੱਲ ਰਹੀ ਹੈ ਇਹ ਬੈੜ, ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ। ਇਹ ਚਵਾਈ ਵੀ ਆਪਾਂ 7 ਕੁ ਵਜੇ ਕੀਤੀ ਆ, ਹੁਣ ਦੱਸ ਦਿਓ ਟਾਈਮ ਕਿੰਨਾ ਹੋਇਆ ਵਾ।
ਅੱਛਾ ਜੀ, ਮਾਰਨਿੰਗ ਸਵੇਰ 7 ਵਜੇ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਤਾਂ ਹੁਣ ਮੇਰੇ ਹਿਸਾਬ ਨਾਲ 10 ਕੀ ਵੱਜਣ ਦਾ।
ਬਾਕੀ ਦੋਸਤੋ 10 ਤੋਂ ਉੱਪਰ ਹੁਣ ਸਮਾਂ ਜਿਹੜਾ ਹੋ ਹੀ ਚੁੱਕਿਆ, 10 10:30 ਦੇ ਨੇੜੇ ਤੇੜੇ ਹੁਣ ਜਿਹੜਾ ਸਮਾਂ ਹੋ ਗਿਆ।
ਹਾਂਜੀ।
ਤੇ ਸਵੇਰ 7 ਵਜੇ ਦੀ ਚਵਾਈ ਹੋਈ ਆ, ਕੁਝ 3 3.5 ਘੰਟੇ ਦਾ ਸਮਾਂ ਹੋ ਗਿਆ।
ਸ਼ਾਮਾਂ ਨੂੰ ਤਾਂ ਵੀਰ ਜੀ ਐ ਫੁੱਟਬਾਲ ਤਰ੍ਹਾਂ ਬਹਾਨਾ ਬਾਹਰ ਆ ਜਾਂਦਾ।
ਠੀਕ ਹੈ ਜੀ, ਠੀਕ ਆ।
ਹਾਂਜੀ
ਬਾਕੀ ਦੁੱਧ ਵੀ ਚੰਗਾ 14 ਕਿਲੋ ਜੀ।
ਹਾਂਜੀ ਹਾਂਜੀ
ਠੀਕ ਆ, ਦੁੱਧ ਚੰਗਾ ਸਾਰਾ, ਮੈਨੂੰ ਲੱਗਦਾ ਗਰਮੀ ਭਰ ਪਿਆਉਣਾ ਗਾਂ ਅੱਧ ਸਿਆਲ ਤੱਕ ਵੀ ਪਹੁੰਚ ਸਕਦੀ ਆ।
ਹਾਂਜੀ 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 ਹਾਂਜੀ। ਨਾਲੇ ਨਵੀਂ ਆ ਵੈੜ, ਕੋਈ ਉਦਾਂ ਦੀ ਨਹੀਂ, ਪਹਿਲਾ ਸੂਆ ਜੇ।
ਆ ਪਹਿਲਾ ਸੂਆ ਤੇ ਨਵੀਂ ਆ ਦੋਸਤੋ।
ਹਾਂਜੀ
ਬਾਕੀ ਥਣ ਥੁਣ ਪੂਰਾ ਹੱਥੀ ਚਬਾਈ ਵਾਲਾ। ਇੱਕ ਵਾਰੀ ਤੁਹਾਨੂੰ ਥੋੜਾ ਹੋਰ ਨੇੜੇ ਤੋਂ ਆਪਾਂ ਦਿਖਾ ਦਈਏ ਵੀ ਕਿਸੇ ਵੀਰ ਦੇ ਮਨ ਦੇ ਵਿੱਚ ਡਾਊਟ ਨਾ ਰਵੇ।
ਹਾਂਜੀ ਹਾਂਜੀ ਹਾਂਜੀ।
ਲੈ ਵੀਰ ਗੁਰਲਾਲ, ਮਾੜਾ ਚੈੱਕ ਕਰਾ ਦੀ।
ਲਓ ਵੀਰ ਜੀ, ਜਾਂਦੇ ਤੇ ਭਾਵੇਂ ਧਾਰਾਂ ਹੀ ਮਾਰਦੀ, ਇਦਾਂ ਕੋਈ ਚੱਕਰ ਨਹੀਂ ਆ। ਵੇਖ ਲਓ, ਮਗਰਲੇ ਥਣਾਂ ਦੀ ਵੀਰ ਜੀ ਚੋਈ ਆ, ਅਗਲਿਆਂ ਦੀ ਜੀ।
ਆ ਲਓ ਜੀ, ਲਓ ਵੀ। ਸੋ ਬਾਕੀ ਚਵਾ ਚਵੂ ਜਿਹੜਾ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀਰ ਨੇ ਚੈੱਕ ਕਰਾਤੀ ਹੈ। ਠੰਡੀ ਧੀਰੀ ਆ, ਬਿਨਾਂ ਵੰਗੇ ਪਾਇਆ ਵੀ ਤੁਸੀਂ ਇਸੇ ਤਰ੍ਹਾਂ ਬਹਿ ਕੇ ਚਵਾਈ ਕਰ ਸਕਦੇ ਜੇ।
ਹਾਂਜੀ।
ਤੇ ਅੱਛਾ ਗੁਰਲਾਲ ਭਾਈ, ਇਹਦੀ ਫਿਰ ਮੰਗ ਕੀ ਕਰਦੇ ਆ, ਮੁੱਲ?
ਇਹਦਾ ਵੀਰ ਜੀ ਰੇਟ ਆਪਾਂ 42 ਕਰਦੇ ਆ ਤੇ 40 ਦੇ ਵਿੱਚੋਂ ਕਰ ਦਾਂਗੇ ਥੋੜੀ ਬਹੁਤੀ ਛੋਟ ਛਾੜ।
ਅੱਛਾ ਜੀ, 40 ਚੋਂ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਲਓ ਦੋਸਤੋ, ਡਿਮਾਂਡ 42,000 ਆ ਤੇ 40,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਦੁੱਧ ਚੰਗੇ ਤੇ ਚੱਲ ਰਹੀ ਆ। ਬਾਕੀ ਸਾਰੇ ਵੀਰਾਂ ਨੂੰ ਪਤਾ ਵੀ ਜੇ ਸੱਜਰ ਆ ਤਾਂ ਮੈਨੂੰ ਲੱਗਦਾ ਵੀ 14 ਕਿਲੋ ਆ।
ਹਾਂਜੀ
ਨਾਲੇ ਪਹਿਲਾਂ ਸੂਆ ਤੁਸੀਂ ਦੱਸਿਆ ਵੀ ਸੂਈ ਆ, ਕੋਈ 2 ਤੇ 3 4 ਮਹੀਨੇ ਦੀ ਸੂਈ ਹੋਵੇ ਤੇ ਮੈਨੂੰ ਲੱਗਦਾ ਇੰਨਾ ਦੁੱਧ ਨਹੀਂ ਸੋਣਾ।
ਹਾਂਜੀ ਹਾਂਜੀ ਹਾਂਜੀ। ਪਹਿਲਾ ਸੂਆ ਵੀਰ ਜੀ। ਹਾਂਜੀ ਹਾਂਜੀ। ਨਹੀਂ ਫਿਰ ਇੰਨਾ ਨਹੀਂ ਹੋਣਾ ਭਾਜੀ।
ਬਿਲਕੁਲ ਵੀਰੇ।
ਹਾਂਜੀ
ਲਓ ਦੋਸਤੋ, 14 ਕਿਲੋ ਬਿਲਕੁਲ ਇਸ ਬੈੜ ਦੇ ਥੱਲੇ ਦੁੱਧ ਆ ਤੇ 40,000 ਦੇ ਵਿੱਚ ਦਿੱਤੀ ਜਾਊਗੀ, ਉਹਦੇ ਚੋਂ ਵੀ ਥੋੜਾ ਬਹੁਤਾ ਛੋਟ ਛੱਪਾ।
ਹਾਂਜੀ ਹਾਂਜੀ, ਕਰ ਦਾਂਗੇ।
ਇਸ ਤੋਂ ਬਾਅਦ ਅੱਗੇ ਆ ਗਈ ਆਪਣੇ ਕੋਲ ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ ਵੀਰ ਜੀ।
ਅੱਛਾ ਵੀਰ ਗੁਰਲਾਲ, ਇਹਦਾ ਸੂਆ ਦੱਸੀਏ ਕਿੰਨਵਾਂ ਅੱਗੇ ਸੁੰਦੀ ਆ?
ਇਹ ਵੀਰ ਜੀ ਭਾਵੇਂ ਕੋਈ ਦੂਜਾ ਲਾ ਲੇ ਭਾਵੇਂ ਤੀਜਾ ਲਾ ਲੇ। ਹਾਂਜੀ, ਇਹ ਅਗਲੇ ਦੀ ਸਮਝ ਹੀ ਆ।
ਠੀਕ ਆ ਬਈ, ਠੀਕ ਆ ਜੀ,
ਹਾਂਜੀ, ਬਾਕੀ ਰਾਜੀ ਰੂਜੀ ਬੜੀ ਆ ਵੈੜ।
ਠੀਕ ਆ ਜੀ। ਬਾਕੀ ਕੱਦ ਜਿਹੜਾ ਦੋਸਤੋ ਮੀਡੀਅਮ ਅੰਗ ਕੇ ਕੋਈ ਸੌਦਾ ਕਰ ਲੇ, ਰਾਜੀ ਜਿੰਨਾ ਵੀ ਹੈਗਾ ਭਰਿਆ ਭਾਂਡਾ, ਵਜਨ ਵੁਜਨ ਪੂਰਾ ਬੈਠਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਹਾਂ ਲਓ, ਦਿਨ ਕਿੰਨੇ ਕੁ ਲੈ ਜੂ, ਕੋਈ ਪੁੱਛਿਆ ਸੀ ਪਿੱਛੋਂ ਜੀ?
ਇਹ ਵੀਰ ਜੀ 12 ਤੋਂ 15 ਕੁ ਦਿਨ ਇੱਥੇ ਕੁ ਲੈ ਜਾਊਗੀ, ਲਾ ਲਓ।
12 15।
ਹਾਂਜੀ, ਇੱਥੇ ਕੁ ਲਾ ਲਓ।
ਠੀਕ ਆ। ਤੇ ਬਣਦੀ ਬੁਣਦੀ ਪੂਰਾ ਵਧੀਆ।
ਹਾਂਜੀ, ਬਣਦੀ ਤਾਂ ਹਾਂਜੀ ਬਹੁਤ ਬਣਦੀ ਆ।
ਬਾਕੀ ਤਿੱਪਣ ਤੁੱਪਣ ਆਪਣੀ ਤਸੱਲੀ ਆ ਚੌਂ ਥਣਾਂ ਦੀ।
ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਬਿਲਕੁਲ ਵਾਈਟ ਤੇ ਬਲੈਕ ਡੱਬ ਨੇ ਬੈਠ ਦੇ ਵਿੱਚ। ਸੁਬਾ ਦੂਜਾ ਦੱਸਿਆ ਜੀ।
ਹਾਂਜੀ। ਆਪਾਂ ਨੂੰ ਤਾਂ ਉਹਨਾਂ ਦੂਜਾ ਹੀ ਆਖਿਆ, ਅੱਗੋਂ ਹੁਣ ਕਿਸੇ ਦੀ ਸਮਝ ਆ, ਭਾਵੇਂ ਕੋਈ ਤੀਜੇ ਲਾ ਲੇ ਭਾਵੇਂ ਜਿੱਦਾਂ ਮਰਜ਼ੀ ਆ।
ਠੀਕ ਹੈ ਜੀ, ਠੀਕ ਹੈ।
ਬਾਕੀ ਅਜੇ ਵਹਿੜ ਹੀ ਆ, ਉੱਦਾਂ ਪਤਾ ਲੱਗਦਾ ਮੂੰਹ ਤੋਂ ਹੀ।
ਲਓ ਜੀ, ਸੂਆ ਦੋਸਤੋ ਕੋਈ ਵੀਰ ਦੂਜਾ ਚਾਹੇ ਤੀਜਾ ਮੰਨ ਕੇ ਵੀ ਸੌਦਾ ਕਰ ਲਿਓ।
ਹਾਂਜੀ
ਠੀਕ ਆ, ਜਿਹੋ ਜੀ ਕਿਸੇ ਵੀਰ ਦੀ ਸਮਝ ਆ।
ਹਾਂਜੀ
ਠੀਕ ਆ ਜੀ, ਹਰ ਇੱਕ ਨੇ ਆਪੋ ਆਪਣੀ ਸਮਝ ਨਾਲ ਪੈਸਾ ਲਾਉਣਾ।
ਹਾਂਜੀ
ਤੇ ਬਾਕੀ ਆਰਡਰ ਆਰਡਰ ਸੋਹਣਾ ਬਣਾਊਗੀ, 10 12 ਦਿਨਾਂ ਦੀ ਕੱਚੀ ਆ।
ਹਾਂਜੀ
ਠੀਕ ਆ। ਤੇ ਥਣ ਬਿਲਕੁਲ ਚਾਰ ਆ, ਕਿਸੇ ਤਰ੍ਹਾਂ ਦੀ ਕੋਈ ਫੋੜ ਛਾਂਗ ਨਹੀਂ ਨਜ਼ਰ ਆਉਂਦੀ ਗੀ। ਜੇਕਰ ਕੋਈ ਆਈ ਤਾਂ ਆਪਾਂ ਤੁਹਾਨੂੰ ਵਿੱਚ ਦਿਖਾ ਵੀ ਦੇਣੀ ਆ।
ਹਾਂਜੀ ਹਾਂਜੀ।
ਤੇ ਆਹ ਲਾ, ਠੀਕ ਆ।
ਨਹੀਂ ਨਹੀਂ ਵੀਰ ਜੀ, ਫੋੜ ਛਾਂਗ ਨਹੀਂ ਕੋਈ ਵੀ ਹੈਗੀ।
ਬਾਕੀ ਭਾਰਾ ਭਾਰਾ ਪੇਟ ਆ, ਰਾਜੀ ਆ ਜਿੰਨੀ ਵੀ ਆ ਕਰਮਾਂ ਵਾਲੀ।
ਹਾਂਜੀ, ਚਾਰੂ ਚੂਰੂ ਬੜੀ ਆ ਵੀਰ ਜੀ, ਜੋ ਮਰਜ਼ੀ ਸੁੱਟੀ ਜਾਂਦੇ।
ਤੇ ਲਿਆ ਵੀਰ ਗੁਰਲਾਲ ਬਾਈ ਖੋਲ ਦਈਏ ਇਹਨੂੰ ਵੀ। ਬਾਕੀ ਚਾਰੂ ਚੂਰੂ ਵੀ ਤੁਸੀਂ ਦੱਸ ਰਹੇ ਸੀ ਵੀ ਪੂਰੀ ਆ ਹੈ।
ਹਾਂਜੀ ਹਾਂਜੀ ਹਾਂਜੀ। ਚਾਰੂ ਮੈਂ ਨਾ ਜੋ ਮਰਜ਼ੀ ਨੂੰ ਪਾਈ ਕਰਵਾਉਣੀ, ਕੋਈ ਪਰਵਾਹ ਨਹੀਂ।
ਬਸ ਬਸ,
ਕਈ ਡੰਗਰ ਹੁੰਦੇ ਆ ਜ਼ਿਆਦਾ ਹੀ ਕਰਦੇ ਵੀ ਨਹੀਂ ਆਹ ਨਹੀਂ ਖਾਣਾ, ਆਹ ਨਹੀਂ ਖਾਣਾ।
ਹਾਂਜੀ ਹਾਂਜੀ। ਆ ਨਹੀਂ ਵਾਧਾ ਚਾਰੂ ਪਸ਼ੂ ਦਾ ਗਾਂ ਦੁੱਧ ਵੀ ਫਿਰ ਉਸੇ ਤਰ੍ਹਾਂ ਹੀ ਪ੍ਰੋਡਿਊਸ ਹੋਣਾ।
ਹਾਂਜੀ ਹਾਂਜੀ। ਬਾਕੀ ਢੱਲਾਂ ਢੁੱਲਾਂ ਬੜੀਆਂ ਵੀਰ ਜੀ, ਇਹਨਾਂ ਦਾ ਚੱਡਾ ਬਹੁਤ ਕੱਢੂਗੀ।
ਹਾਂ, ਸੋ ਬਾਕੀ ਦੋਸਤੋ ਰੇਟ ਵੀ ਜੈਨੂਅਨ ਆ, ਜਾਇਜ਼ ਰੇਟ ਆ ਤੇ ਵਹਿੜਾਂ ਵੈਸੇ ਬਿਲਕੁਲ ਤਾਜ਼ੀਆਂ ਸੂਣ ਵਾਲੀਆਂ, ਕੋਈ 10 12 12 ਦਿਨਾਂ ਦੀ ਗੱਲ ਆ। ਅੱਗੇ ਗਰਮੀ ਦੇ ਵਿੱਚ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਸੂਆ ਘਟ ਜਾਂਦਾ ਦੋਸਤੋ ਤੇ ਪਸ਼ੂ ਦੀ ਡਿਮਾਂਡ ਵੱਧ ਜਾਂਦੀ ਆ, ਰੇਟ ਭਾਅ ਪੜਤੇ ਵੱਧ ਜਾਂਦੇ ਆ। ਤੇ ਫਿਲਹਾਲ ਅੱਜ ਜਿਹੜਾ ਇਹ ਸਮਾਂ ਹੈਗਾ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਕੋਈ ਵੀਰ ਪਸ਼ੂ ਘਰੇ ਰੱਖਣ ਲਈ ਖਰੀਦਣਾ ਚਾਹੁੰਦਾ ਤੇ ਉਹ ਤੁਸੀਂ ਖਰੀਦ ਸਕਦੇ ਜੇ ਇੱਕ ਜੈਨੂਅਨ ਜਾਇਜ਼ ਰੇਟਾਂ ਦੇ ਉੱਪਰ। ਤੇ ਉਸ ਤੋਂ ਬਾਅਦ ਕਿਉਂਕਿ ਗਰਮੀ ਦੇ ਵਿੱਚ ਤਿੱਖ ਹੋ ਜਾਂਦੀ ਆ ਹਰ ਪਾਸੇ, ਸਾਰੇ ਵੀਰਾਂ ਨੂੰ ਪਤਾ ਹੀ ਆ। ਅੱਛਾ ਗੁਰਲਾਲ ਵੀਰੇ ਆ ਜਾਓ, ਇਹਦੀ ਡਿਮਾਂਡ ਕੀ ਕਰਦੇ ਮੁੱਲ ਲੈਣ ਦੇਣ?
ਹਾਂਜੀ ਵੀਰ ਜੀ, ਹੁਣ ਆਪਾਂ ਚਲੋ ਕੱਚੀ ਕਰਕੇ ਉਹਨਾਂ ਕੀ ਮੁੱਲ ਕਰਨਾ, ਤਿਆਰ ਹੋਈ ਤਾਂ ਵੈੜ ਹੈਗੀ ਆ ਵੀ 40 ਤੋਂ ਉੱਤੇ ਜਾਂਦੀ ਆ।
ਹਾਂਜੀ,
ਹੁਣ ਆਪਾਂ 35 ਦੇ ਵਿੱਚੋਂ ਮਾਨਤਾਨ ਕਰ ਦਾਂਗੇ।
35 ਦੇ ਵਿੱਚੋਂ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਮਤਲਬ ਕਿ ਤਿਆਰ ਹੋਈ ਤਾਂ ਕੋਈ 40 ਤੋਂ ਵੱਧ ਵੀ ਵੀਰ ਸੇਲ ਕਰ ਸਕਦਾ, ਜੇਕਰ ਕੋਈ ਵਪਾਰੀ ਵੀਰ ਵੀ ਲੈ ਕੇ ਜਾਂਦਾ।
ਹਾਂਜੀ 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 ਹਾਂਜੀ, ਉਹ ਤਾਂ ਕੋਈ 10 ਦਿਨ ਸਾਂਭ ਲੂਗਾ, ਚਲੋ ਫਿਰ ਉਹਨੂੰ ਦੇ ਕੇ ਜਾਊਗੀ ਚਾਹ ਪਾਣੀ ਕਰਮਾਂ ਵਾਲੀ।
ਅੱਜ ਆਪਾਂ 35 ਚੋਂ ਮਾਨਤਨ।
ਹਾਂਜੀ, 35 ਚੋਂ ਕਰ ਦਾਂਗੇ।
ਲਓ ਜੀ, ਅੱਜ 35,000 ਦੇ ਵਿੱਚੋਂ ਦੋਸਤੋ ਮਾਨਤਨ ਹੋ ਜਾਊਗਾ। ਫਿਲਹਾਲ ਵਹਿੜ ਆਪਾਂ ਤੁਹਾਨੂੰ ਸਾਰੇ ਪਾਸਿਓਂ ਦਿਖਾਤੀ ਆ ਤੇ ਅੰਗ ਪੈਰ ਪੂਰੇ ਆ, ਬਾਕੀ ਹੈ ਪੂਰੀ ਮਜ਼ਬੂਤ ਆ, ਨਵਿਆਂ ਦੇ ਵਿੱਚ ਹੀ ਆ ਜਾਂਦੀ ਆ। ਕੋਈ ਵੱਡੀ ਜਾਂ ਆਪਾਂ ਕਹਿ ਲਈਏ ਵੀ ਖੋਲਿਆਂ ਦੇ ਵਿੱਚ ਨਹੀਂ ਆਉਂਦੀ ਕਿ ਵੀ ਦੂਜਾ ਸੂਆ ਜਾਂ ਤੀਜਾ ਸੂਆ ਵੱਧ ਤੋਂ ਵੱਧ ਹੋ ਸਕਦੀ ਹੈ।
ਨਹੀਂ ਨਹੀਂ, ਵੈੜ ਵੀਰ ਜੀ। ਹਾਂਜੀ
ਬਾਕੀ ਵੀਰ ਆਪਦੀ ਕੋਈ ਟਿੱਪ ਕੇ ਤਸੱਲੀ ਕਰ ਲੈ ਚੌਂ ਥਣਾਂ ਦੀ, ਹਜੇ 12 ਕੁ ਦਿਨ ਲੈਂਦੀ ਹੈ।
ਹਾਂਜੀ ਹਾਂਜੀ, ਉਹ ਇੱਥੋਂ ਆਪਦੀ ਵੀਰ ਜੀ ਤਸੱਲੀ ਕਰਕੇ ਫੇਰ ਹੀ ਕੋਈ ਖੜੇ ਆਪਾਂ।
ਅੱਛਾ ਤੇ ਗੁਰਲਾਲ ਵੀਰ, ਇੱਕ ਲਾਸਟ ਵਿੱਚ ਜਿਹੜੀ ਆਪਣੇ ਕੋਲੇ ਲਾਲ ਵੈੜ ਆ ਗਈ ਕ੍ਰੋਸ ਅੰਗ ਦੇ ਵਿੱਚ, ਤੇ ਇਹਦੀ ਡਿਟੇਲ ਕਰੀਏ ਸਾਂਝੀ।
ਹਾਂਜੀ ਵੀਰ ਜੀ,
ਇਹ ਸੂਆ ਕਿੰਨਵਾਂ ਤੇ ਇਹ ਦਿਨ ਕਿੰਨੇ ਕੁ ਪੁੱਛੇ, ਕੋਈ ਦੱਸਿਆ ਕੋਈ?
ਇਹ ਵੀ ਵੀਰ ਜੀ ਤੀਜੇ ਸੂਏ ਹੋਊਗੀ ਵੈੜ।
ਤੀਜੇ।
ਹਾਂਜੀ
ਠੀਕ ਹੈ ਜੀ। ਤੇ ਦਿਨ ਇਹਦੇ ਵੀ ਮੈਨੂੰ ਲੱਗਦਾ ਬਰਾਬਰ ਹੀ ਇਹਨਾਂ ਦੇ 12 12 10 12 ਹੀ ਆ।
ਹਾਂਜੀ, ਇੱਥੇ ਕੀ ਦਿਨ, ਹਾਂਜੀ ਹਫਤਾ 10 ਦਿਨ ਇਹ ਵੀ ਲੈ ਕੇ ਜਾਊਗੀ। ਬਾਕੀ ਸੀਲ ਠੰਡੀ ਬੜੀ ਕਰਮਾਂ ਵਾਲੀ, ਕੋਈ ਚੱਕਰ ਨਹੀਂ, ਇਹਨੂੰ ਭਾਵੇਂ ਇਦਾਂ ਵੀ ਠਹਿਰਾਓ।
ਠੀਕ ਹੈ ਜੀ। ਲਓ ਜੀ,
ਹਾਂਜੀ, ਆਹ ਵੇਖ ਲਓ, ਪਿੱਛੋਂ ਵਿਖਾ।
ਲਓ ਜੀ, ਠੀਕ ਹੈ ਜੀ। ਆ ਲੈ, ਵੈਸੇ ਲਾਏ ਪਈ ਹੈ ਵਾਵਾ ਹਨਾ, ਥਣ ਥੁਣ ਪੂਰਾ ਮੱਝਾਂ ਵਾਲਾ ਹੀ ਹੈ ਤੇ ਨੋਕ ਵਾਲਾ।
ਹਾਂਜੀ ਹਾਂਜੀ ਹਾਂਜੀ, ਥਾਂ ਤਾਂ ਬਹੁਤ ਸੋਹਣਾ ਵਾ, ਆਹ ਵੇਖ ਲਓ, ਦਿਖਾਓ।
ਹਾਂ ਲਓ ਜੀ, ਠੀਕ ਆ।
ਹਾਂਜੀ
ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ ਦੋਸਤੋ।
ਹਾਂਜੀ,
ਬਾਕੀ ਸਾਰੇ ਵੀਰ ਨਾਲ ਦੀ ਨਾਲ ਤੁਸੀਂ ਵੇਖੀ ਜਾ ਰਹੇ ਜੇ, ਥਣ ਥੁਣ ਬਹੁਤ ਕੁਆਲਿਟੀ ਵਾਲਾ ਲੱਗਾ
ਗਰਮੀ 'ਚ ਹੁਣ ਗਾਂਹ ਚੱਲਣੀਆਂ ਵੀਰ ਜੀ ਇਦਾਂ ਦੀਆਂ ਹੀ ਆ ਵੈੜਾਂ।
ਆ। ਕ੍ਰੋਸ ਹੀ ਚੱਲਣੇ ਬਸ।
ਹਾਂਜੀ,
ਲਓ ਠੀਕ ਆ ਜੀ। ਨੋਕ ਵਾਲਾ ਥਣ ਆ, ਲੰਬਾ ਬਿਲਕੁਲ ਥਣ ਆ, ਮੁੱਠੀ ਹੱਥੀ ਚਵਾਈ ਵਾਲਾ ਤੇ ਲਾਏ ਪਈ ਆ ਦੋਸਤੋ ਥੋੜਾ ਬਹੁਤਾ, ਜਿਵੇਂ ਤੁਸੀਂ ਵੇਖ ਰਹੇ ਜੇ ਕੋਈ 20-25% ਲਾਏ ਪਈ ਆ ਤੇ 10-12 ਕੁ ਦਿਨ ਹਜੇ ਕੱਢਦੀ ਆ, ਪੂਰਾ ਬਣੂਗੀ ਕਰਮਾਂ ਵਾਲੀ। ਤੇ ਤਿਆਰੀ ਤੇ ਪਸ਼ੂ ਹੋ ਕੇ ਫੇਰ ਹੀ ਸੂੰਦਾ, ਹਜੇ 10-12 ਕੁ ਦਿਨ ਮੰਨ ਕੇ ਕੋਈ ਸੌਦਾ ਕਰ ਲੇ। ਸੂਆ ਦੂਜਾ ਤੀਜਾ ਜਿਹੜਾ ਵੀ ਕਿਸੇ ਵੀਰ ਨੂੰ ਸਮਝ ਆਉਂਦਾ ਉਹ ਤੁਸੀਂ ਮੰਨ ਕੇ ਸੌਦਾ ਕਰ ਲਿਓ। ਤੇ ਲਿਆ ਵੀਰ ਇਹਨੂੰ ਵੀ ਖੋਲ ਕੇ ਤੋਰ ਦਈਏ ਫਿਰ। ਸੋ ਛੋਟੇ ਮੁੱਲ ਆ ਦੋਸਤੋ, ਵਾਜਬ ਰੇਟ ਆ ਤੇ ਪਸ਼ੂ ਤਕਰੀਬਨ ਬਿਲਕੁਲ ਸਾਰੇ ਤਾਜ਼ੇ ਸੂਏ ਸੂਣ ਵਾਲੇ ਆ, ਅੱਗੇ ਸਾਲ ਸਾਲ ਭਰ ਪਸ਼ੂ ਚੱਲਣ ਵਾਲੇ ਆ। ਆ ਲਓ,
ਫੜਾ। ਹਾਂ ਬਰੀ ਨਹੀਂ ਦੇ।
ਕੋਈ ਨਹੀਂ ਹੋ ਜਾ, ਮੈਂ ਖਿੱਚ ਦਈਏ। ਕੋਈ ਨਹੀਂ, ਟੈਨਸ਼ਨ ਨਹੀਂ।
ਠੀਕ ਆ। ਅੱਛਾ ਗੁਰਲਾਲ ਭਾਈ, ਇਹਦੀ ਫਿਰ ਮੁੱਲ ਕੀ ਡਿਮਾਂਡ?
ਇਹਦਾ ਵੀਰ ਜੀ ਆਪਾਂ ਛੋਟ ਛੱਪਾ ਹੀ ਹੋਊਗਾ, ਉਹਨਾਂ ਕੀ ਮੁੱਲ ਕਰਨਾ ਵਾ, 28 ਚੋਂ ਛੋਟ ਕਰ ਦਾਂਗੇ ਥੋੜੀ ਬੜੀ।
ਅੱਛਾ, ਆ 28 ਚੋਂ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ ਆ, ਕੋਈ ਉਦਾਂ ਦਾ ਨਹੀਂ ਆ, ਧੱਕਾ ਨਹੀਂ ਹੈ ਕੋਈ।
ਠੀਕ ਹੈ ਜੀ। ਲਓ ਦੋਸਤੋ, 28,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਤੇ ਸਾਲ ਭਰ ਕਰਮਾਂ ਵਾਲੀ ਨੇ ਦੁੱਧ ਪਿਆਉਣਾ, ਬਸ ਸੂਣ ਦੇ ਵਿੱਚ ਕੋਈ 10-12 ਦਿਨ ਬਾਕੀ ਆ।
ਹਾਂਜੀ,
ਇੱਥੇ ਕਿ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਥਣ ਥੁਣ ਬੜਾ ਸਾਫ ਸੁਥਰਾ।
ਗਾੜੀਆਂ ਥਣ ਤੁਹਾਨੂੰ ਵਿਖਾ ਦਿਓ। ਹਾਂਜੀ, ਥਣ ਬਹੁਤ ਸੋਹਣਾ ਲੱਗਾ।
ਠੀਕ ਆ ਜੀ। ਹੱਥੀ ਚਵਾਈ ਦਾ ਥਾਣਾ ਆ, ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਈਏ। ਲਓ,
ਹਾਂਜੀ, ਬਾਕੀ ਕੋਈ ਚੱਕਰ ਨਹੀਂ, ਸੀਲ ਠੰਡੀ ਵੱਲੋਂ ਵੇਖ ਲਓ ਨਾ।
ਜਿੱਦਾਂ ਮਰਜ਼ੀ ਹੈ, ਖੁੱਲੇ ਦਿਲ ਨਾਲ ਤਸੱਲੀ ਕਰੀ ਚੱਲੋ, ਕੋਈ ਲੱਤ ਛੜ ਮਾਰਨ ਵਾਲੀ ਨਹੀਂ ਹੈਗੀ।
ਹਾਂਜੀ ਹਾਂਜੀ
ਤੇ ਇਹੋ ਜਿਹੇ ਪਸ਼ੂ ਮੈਨੂੰ ਤਾਂ ਵੀ ਗੁਰਲਾਲ ਸਿੰਘ ਬਿਨਾਂ ਵੰਗੇ ਤੋਂ ਵੀ ਆਪਾਂ ਚਵਾਈ ਕਰ ਸਕਦੇ ਹਾਂ।
ਹਾਂਜੀ ਹਾਂਜੀ, ਮੰਗਾ ਪਾਉਣ ਦੀ ਲੋੜ ਹੀ ਨਹੀਂ, ਹਿਲਦੀ ਨਹੀਂ ਵੀਰ ਜੀ।
ਹਾਂ ਬਿਲਕੁਲ ਜੀ।
ਹਾਂਜੀ
ਲਓ ਦੋਸਤੋ, ਫਿਲਹਾਲ ਅੱਜ ਇਹ 4 ਐਨੀਮਲ ਸੀਗੇ ਵੀਰ ਗੁਰਲਾਲ ਦੇ ਕੋਲ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਬੂਹ ਕਰਨੀ ਹੈ, ਨੇੜੇ ਹਰੀਕੇ ਪੱਤਣ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਮੈਨੂੰ ਲੱਗਦਾ ਵੀ ਗੁਰਲਾਲ ਭਾਈ 28,000 ਤੋਂ ਲੈ ਕੇ ਅੱਜ ਆਪਣੇ ਕੋਲ 52,000 ਤੱਕ ਵਹਿੜਾਂ ਨੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਵਿੱਚੋਂ ਦੋਸਤੋ ਛੋਟ ਛੱਪੇ ਹਰ ਇੱਕ ਵਹਿੜ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਜਿਹੜਾ ਕੋਈ ਖਰੀਦਦਾਰ ਵੀਰ ਘਰੇ ਆਊਗਾ। ਤੇ ਸੰਪਰਕ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲ ਰਹੇ ਨੇ। ਤੇ ਗੁਰਲਾਲ ਭਾਈ ਬੋਲ ਦਈਏ ਨੰਬਰ ਇੱਕ ਆਪਣੇ।
ਹਾਂਜੀ ਵੀਰ ਜੀ, ਨੰਬਰ ਹੈਗਾ ਵਾ 98145 83021 ਹੈ ਜੀ।
ਹਾਂਜੀ ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਨੇ ਵੀਰ ਗੁਰਲਾਲ ਸਿੰਘ ਦੇ। ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ ਤੇ ਘਰ ਆਣ ਕੇ ਤੁਸੀਂ ਤਸੱਲੀ ਕਰ ਲਿਓ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਤਸੱਲੀ ਕਰ ਲਿਓ। ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।